ਮੈਂ ਬਣਾਉਣ ਲੱਗੀ ਇਰਾਨੀ ਬੱਕਰੇ ਦਾ ਮੀਟ, ਬਿਸਮਿੱਲਾਹ ਦੀ ਬਰਕਤ। ਹੁਣ ਨਾਲ ਹੀ ਪਾ ਦੇਣੇ ਗੰਢੇ, ਪਾਉਣਾ ਵਿੱਚ ਆਲੂ ਵੀ। ਤੇ ਹੁਣ ਤਾਂ ਗੰਢੇ, ਟਮਾਟਰ, ਹਰੀਆਂ ਮਿਰਚਾਂ ਨਾਲ ਹੀ ਮਿਕਸ ਕਰ ਦੇਣੇ ਆ। ਆਲੂ ਰੱਖਦੇ ਇਹਦੇ ਵਿੱਚ ਇਹ ਜਦੋਂ। ਹੁਣ ਮੈਂ ਪਾਉਣ ਲੱਗੀ ਅਦਰਕ ਤੇ ਲਸਣ ਦਾ ਪੇਸਟ, ਬਿਸਮਿੱਲਾਹ ਦੀ ਬਰਕਤ। ਅਦਰਕ ਵੀ ਵਿੱਚੇ ਕੁੱਟ ਲਿਆ ਤੇ ਲਸਣ ਵੀ ਕੁੱਟ ਲਿਆ। ਹੁਣ ਮੈਂ ਪਾਉਣ ਲੱਗੀ ਰੈੱਡ ਚਿੱਲੀ, ਬਿਸਮਿੱਲਾਹ ਦੀ ਬਰਕਤ। ਹੁਣ ਮੈਂ ਪਾਉਣ ਲੱਗੀ ਹਲਦੀ, ਬਿਸਮਿੱਲਾਹ ਦੀ ਬਰਕਤ। ਹੁਣ ਮੈਂ ਪਾਉਣ ਲੱਗੀ ਚਿੱਟਾ ਸਾਲਟ, ਬਿਸਮਿੱਲਾਹ ਦੀ ਬਰਕਤ। ਹੁਣ ਮੈਂ ਪਾਉਣ ਲੱਗੀ ਬਾਰਾ ਮਸਾਲਾ, ਬਿਸਮਿੱਲਾਹ ਦੀ ਬਰਕਤ। ਹੁਣ ਮੈਂ ਪਾਉਣ ਲੱਗੀ ਕੂਲ ਕੂਲ ਵਾਟਰ, ਬਿਸਮਿੱਲਾਹ ਦੀ ਬਰਕਤ। ਹੁਣ ਮੈਂ ਲਾਉਣ ਲੱਗੀ ਮੱਠੀ ਮੱਠੀ ਅੱਗ, ਬਿਸਮਿੱਲਾਹ ਦੀ ਬਰਕਤ। ਹੁਣ ਮੈਂ ਲੱਗੀ ਉੱਤੇ ਸਟੀਮ ਦੇਣ, ਬਿਸਮਿੱਲਾਹ ਦੀ ਬਰਕਤ।